NEWS PB zero four ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਵਿਜੀਲੈਂਸ ਬਿਊਰੋ ਵੱਲੋਂ ਅੱਜ ਨਰੇਗਾ ਦੇ ਇੱਕ ਕਰਮਚਾਰੀ ਨੂੰ ਰਿਸ਼ਵਤ ਲੈਣ ਦੇ ਦੋਸ਼ ਹੇਠ ਰੰਗੇ ਹੱਥੀਂ ਕਾਬੂ ਕੀਤਾ। ਦੱਸਦੀ ਹੈ ਕਿ ਸਾਦਿਕ ਮੁਕਤਸਰ ਰੋਡ ਤੇ ਇੱਕ ਸ਼ਿਕਾਇਤਕਰਤਾ ਵੱਲੋਂ ਸ਼ਿਕਾਇਤ ਕੀਤੀ ਗਈ ਸੀ ਕਈ ਨਰੇਗਾ ਦੇ ਵਿੱਚ ਮੇੜ ਦਾ ਕੰਮ ਕਰਨ ਵਾਲੇ ਗੁਰਪ੍ਰੀਤ ਸਿੰਘ ਉਰਫ ਗੋਪੀ ਨੂੰ, ਜੋ ਪੰਜ ਹਜ਼ਾਰ ਰੁਪਏ ਦੀ ਰਿਸ਼ਵਤ ਦੀ ਮੰਗ ਕਰ ਰਿਹਾ। ਅੱਜ ਉਸ ਨੂੰ ਸਾਦਿਕ ਵਿਖੇ ਪੰਜ ਹਜ਼ਾਰ ਰੁਪਏ ਦਿੱਤਾ ਗਿਆ ਤਾਂ ਵਿਜੀਲੈਂਸ ਬਿਊਰੋ ਵੱਲੋਂ ਮੌਕੇ ਤੇ ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਉਸ ਦੇ ਹੱਥਾਂ ਨੂੰ ਕੈਮੀਕਲ ਲਾ ਕੇ ਜਦੋਂ ਚੈੱਕ ਕੀਤਾ ਗਿਆ ਤਾਂ ਪਾਣੀ ਦਾ ਰੰਗ ਜਿਹੜਾ ਲਾਲ ਗੁਲਾਬੀ ਹੋ ਗਿਆ ਤੇ ਵਿਜੀਲੈਂਸ ਬਿਊਰੋ ਵੱਲੋਂ ਉਸ ਦੀ ਪਿਛਲੀ ਜੇਬ ਦੇ ਵਿੱਚ ਪੰਜ ਹਜ਼ਾਰ ਰੁਪਏ ਜਿਹੜਾ ਬਰਾਮਦ ਕਰ ਲਿਆ। ਹੋਰ ਜਾਣਕਾਰੀ ਦਿੰਦਾ ਵਿਜੀਲੈਂਸ ਦੇ ਡੀਐਸਪੀ ਕੇਵਲ ਕ੍ਰਿਸ਼ਨ ਨੇ ਕੀ ਕਿਹਾ, ਤੁਸੀਂ ਵੀ ਦੇਖੋ ਸਾਦਿਕ ਤੋਂ ਸਾਡੀ ਖਾਸ ਰਿਪੋਰਟ।
ਕੋਈ ਗੱਲ ਨਹੀਂ, ਇਹ ਹੱਥ ਕਮਾਈ ਹੋ ਗਈ, ਬਰਾਮਦਗੀ ਹੋ ਗਈ ਤੇ ਬਾਅਦ ਕੋਈ ਵੀ ਪਲੀਜ਼ ਤੁਸੀਂ ਕੌਣ?
ਇੱਧਰ ਆ ਜਾਓ, ਥੋੜਾ ਜਿਹਾ ਫੋਟੋ ਚੋ ਕਾਈਂਡਲੀ, ਕੋਰਟ ਦੇ ਵਿੱਚ ਜਾਣੀ ਹੈ ਜੀ।
ਪਿੱਛੇ ਦੀ ਕੋਈ ਚੀਜ਼ ਆ ਤਾਂ ਪਿੱਛੇ ਪਾ ਦਿਓ। ਉਹ ਪਿਛਲੀ ਸੀਟ ਪਿੱਛੇ ਅੱਗੇ ਕਰਕੇ ਪਿੱਛੇ ਪਾ ਦਿਓ। ਉਹ ਕੀ ਤੇ ਆਇਆ?
ਚਲੋ ਮੈਂ ਕਰ ਰਹਾ।
ਸੀਟ ਅੱਗੇ ਕਰਕੇ ਨਾ ਕੋਈ ਚੀਜ਼ ਇੱਥੇ ਪਈ ਤਾਂ ਨਹੀਂ ਨਾਲ ਬਹਿ ਜਾ, ਇਹਨੂੰ ਵੀ ਨਾਲ ਬਹਿ ਜਾ। ਉਹਨਾਂ ਦੋ ਲੱਤਾਂ ਬਹਿ ਜਾਓ।
ਬੋਲਟ ਲਿਆ ਨਾ, ਬੋਲਟ ਲਿਆ, ਤੂੰ ਹੋ ਜਾ ਨਾਲ, ਕੋਈ ਗੱਲ ਨਹੀਂ।
ਬੁਲਟ ਕਬਜ਼ੇ ਚ ਲਾਓ।
ਸਰ, ਜਾਣਕਾਰੀ ਤਾਂ ਦੇ ਦਿਓ, ਕੀ ਹੈ ਜੀ ਪੂਰਾ ਮਾਮਲਾ ਕੀ ਹੈ?
ਰੰਗੇ ਹੱਥੀਂ ਫੜਿਆ ਜੀ, ਇੱਕ ਜੀਆਰਐਸ ਹੈ, ਪੈਸੇ ਲੈਂਦੇ ਆ ਲੋਕਾਂ ਤੋਂ।
ਕਿੰਨ ਕਿੰਨ ਕੀ ਕਿੰਨੇ ਪੈਸੇ ਰਿਸ਼ਵਤ ਲੈਂਦੇ?
ਜੀਆਰਐਸ ਜਤਿੰਦਰ ਸਿੰਘ। ਪੰਜ ਹਜ਼ਾਰ ਰੁਪਏ ਲੈਂਦੇ।
ਇਹ ਕਿਹਦੇ ਤੋਂ ਰਿਸ਼ਵਤ ਲਈ ਸੀ, ਕਿਹਦੇ ਬਿਹਾਫ ਤੇ?
ਕੰਪਲੇਨੈਂਟ ਹੈਗਾ, ਕੰਪਲੇਨੈਂਟ ਹੈ।
ਹਾਂਜੀ, ਉਹਨਾਂ ਦਾ ਨਾਮ ਦੱਸ ਦਿਓ, ਕੀ ਹੈ ਜੀ?
ਤੁਹਾਨੂੰ ਪ੍ਰੈਸ ਨੋਟ ਜਾਰੀ ਕਰ।
Thank you. ਕੋਈ ਨਹੀਂ।
ਇਹਦਾ ਪੈਨ ਕਿੱਥੇ ਗਿਆ? ਬਰਾਮਦਗੀ ਹੋ ਗਈ ਤਾਂ ਕੋਈ ਗੱਲ ਨਹੀਂ, ਇਹ ਹੱਥ ਕਮਾਈ ਹੋ ਗਈ, ਬਰਾਮਦਗੀ ਹੋ ਗਈ ਤੇ ਬਾਅਦ ਕੋਈ ਵੀ ਪਲੀਜ਼ ਤੁਸੀਂ ਕੌਣ?
ਇੱਧਰ ਆ ਜਾਓ, ਥੋੜਾ ਜਿਹਾ ਫੋਟੋ ਚੋ ਕਾਈਂਡਲੀ, ਕੋਰਟ ਦੇ ਵਿੱਚ ਜਾਣੀ ਹੈ ਜੀ।